ਕੌਡੀ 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 ਕੌਡੀ।
ਰਾਮ ਜੀ, ਜਿਨ੍ਹਾਂ ਨੇ ਖੜੇ ਪੈਰੇ ਗੱਡੀ ਲੈ ਕੇ ਦਿੱਤੀ ਤੇ ਨਾਲ ਸਪਾਂਸਰ ਵੀ ਨੇ ਚੋਹਲਾ ਸਾਹਿਬ ਦੀ ਟੀਮ ਦੇ, ਕੁਲਦੀਪ ਵੀਰ ਰੋਪੜ ਤੇ ਸੀਤੇ ਰਾਮ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਗੱਡੀਆਂ ਬੂਟਿਆ ਇਹ ਬੁਕਿੰਗ ਦੇ ਵਿੱਚ ਮਿਲਦੀਆਂ ਨੇ, ਇਸ ਕਰਕੇ ਚੈੱਕ ਚਾਹੀਦਾ ਨਾਲ ਜੈਕ ਵੀ ਚਾਹੀਦਾ। ਸੋ ਸੀਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੱਤ ਮਹੀਨੇ ਦੀ ਬੁਕਿੰਗ ਚੱਲਦੀ ਹੈ। ਸੀਤੇ ਦੇ ਸਾਰੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਬੋਲੇ ਸੋ ਨਿਹਾਲ। ਸੋ ਸ਼ੁਭ ਇੱਛਾਵਾਂ ਨੌਜਵਾਨ ਅਰਸ਼ ਦੇ ਵਾਸਤੇ, ਸਾ ਕੁਲਵੰਤ ਸਿੰਘ ਜੀ ਉਹਨਾਂ ਦੇ ਸਮੁੱਚੇ ਪਰਿਵਾਰ ਦੇ ਵਾਸਤੇ, ਸਾਰੇ ਇਹਨਾਂ ਦਾ ਧੰਨਵਾਦ। ਬੂਟਿਆ ਦੋ ਸ਼ਬਦ ਉਮਰੀਆਣੇ ਵਾਲਾ ਕਿੱਧਰਲੇ ਪਾਸੇ ਹੈ? ਬੂਟਾ ਉਮਰੀਆਣਾ ਸਾਡੇ ਸਤਿਕਾਰਯੋਗ ਵੀਰ ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ ਜਿਹੜੇ ਹੈ ਉਹ ਜ਼ਰੂਰ ਸਾਂਝੇ ਕਰਨਗੇ।
ਅੱਜ ਦੇ ਦਿਨ ਦਾ ਬਹੁਤ ਵੱਡਾ ਸਨਮਾਨ ਸਰਦਾਰ ਕਪੂਰ ਸਿੰਘ ਦੇ ਪੋਤੇ ਦਾ ਤੇ ਸਰਦਾਰ ਕੁਲਵੰਤ ਸਿੰਘ ਜੀ ਸੰਧੂ ਸਾਹਿਬ ਤੇ ਸਾਡੀ ਮਾਤਾ ਮਾਂ ਸੁਖਜੀਤ ਕੌਰ ਨੂੰ ਬਹੁਤ ਵੱਡੀ ਮੁਬਾਰਕਬਾਦ। ਸੁਰਖਪੁਰ ਦੇ ਸਾਰੇ ਪ੍ਰਮੋਟਰਾਂ ਦਾ ਜ਼ਿਕਰ ਹੋਇਆ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਤੇ ਬਹੁਤ ਵੱਡੀ ਮੁਬਾਰਕਬਾਦ ਮੇਰੇ ਛੋਟੇ ਵੀਰ ਚੋਹਲਾ ਸਾਹਿਬ ਦੇ ਅਰਸ਼ ਨੂੰ ਅੱਜ ਦੇ ਇਸ ਵੱਡੇ ਮਾਨ ਸਨਮਾਨ ਲਈ, ਬੁੱਢੇ ਥੇ ਵਾਲੇ ਅਨੂ ਨੂੰ। ਤੇ ਨਾਲ ਮੈਂ ਜ਼ਿਕਰ ਕਰ ਦੇਵਾਂ ਸਾਡੇ ਵੱਡੇ ਵੀਰ ਨੇ ਤੇ ਗੱਲਾਂ ਜੇ ਕਿਤੇ ਸੁਖਮਨ ਹੁੰਦਾ ਤੇ ਫਿਰ ਹੋਰ ਹੀ ਹੋਣੀਆਂ ਸੀਗੀਆਂ, ਪਾਣੀ ਵਾਪਰ ਜਾਂਦੇ ਆ। ਔਰ ਕੁਲਦੀਪ ਸਿੰਘ ਜੀ ਰੋਪੜ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਸੱਤਾਂ ਮਹੀਨਿਆਂ ਦੀ ਬੁਕਿੰਗ ਚੱਲਦੀ ਹੈ ਮੱਖਣ ਅਲੀ ਜੀ, ਤੇ ਮੈਨੂੰ ਲੱਗਦਾ ਦੋ ਕੁ ਦਿਨਾਂ ਦੇ ਵਿੱਚ ਆ ਪਿਆਰ ਨਿਭਾ ਗਏ ਆ ਬੁੱਢੇ ਥੇ ਦੇ ਅਨੂ ਦੇ ਨਾਲ ਤੇ ਚੋਹਲਾ ਸਾਹਿਬ ਦੀ ਟੀਮ ਦੇ ਸਪਾਂਸਰ ਵੀ ਵੱਡੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਧੰਨਵਾਦ ਕਰਦੇ ਹਾਂ ਸਾਡੇ ਔਰ ਸਤਿਕਾਰ ਦੇ ਯੋਗ ਜਸਵਿੰਦਰ ਸ਼ੋਕਰ ਜੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ, ਗੋਕਾ ਅਟਵਾਲ ਜੀ ਦਾ ਤੇ ਨਾਲ ਵੱਡਾ ਸਤਿਕਾਰ ਵੱਡਾ ਮਾਨ ਸਾਡੇ ਵੀਰ ਨੇ ਸਤਿਕਾਰ ਦੇ ਯੋਗ ਬਲਵੀਰ ਰਾਏ ਦੇ ਮੰਗਟ ਔਰ ਸਾਡੇ ਸਤਿਕਾਰਯੋਗ ਸਤਿਕਾਰ ਦੇ ਯੋਗ ਵੱਡੇ ਪੱਧਰ ਤੇ ਧੰਨਵਾਦ ਹੈ ਸਰਦਾਰ ਰਣਜੀਤ ਸਿੰਘ ਜੀ ਢੰਡਾ ਸਾਹਿਬ ਦਾ ਵੱਡਾ ਰੋਲ ਜੁਝਾਰ ਸ਼ੋਕਰ ਜੀ ਦਾ ਤੇ ਨਾਲ ਗੋਖੇ ਅਟਵਾਲ ਦਾ, ਬੱਬੀ U S A, Onkar Mann, Gurnek Bal, Jonty U S A ਤੇ ਨਾਲ ਗੋਪੀ ਸ਼ੋਕਰ ਤੇ ਗੋਪਾ ਬੈਂਸ। ਜਿੱਥੋਂ ਜਿੱਥੋਂ ਦੀ ਗੱਡੀ ਲੰਘਦੀ ਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੇਰੇ ਮਿੱਤਰੋ ਇਹ ਜਿਹੜੀ ਮੁਬਾਰਕਬਾਦ ਦਿਓ ਚੋਹਲਾ ਸਾਹਿਬ ਦੇ ਡੀਟੀਓ ਨੂੰ। ਖੇਡ ਕਬੱਡੀ ਦਾ ਮਾਨ, ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਸਾਡੀ ਖੇਡ ਕਬੱਡੀ ਦਾ, ਚਿੱਟੇ ਰੰਗ ਦੀ ਗੱਡੀ ਹੈ, ਯਾਦਾ ਸੁਰਗਪੁਰੀਆ ਨਾਲ ਹੈ। ਯਾਰ ਹੋਵੇ ਤੇ ਯਾਦੇ ਵਰਗਾ ਹੋਵੇ, ਯਾਰ ਹੋਵੇ ਤੇ ਕਹਿੰਦੇ ਯਾਦੇ ਵਰਗਾ ਹੋਵੇ। ਵੱਡੇ ਪੱਧਰ ਤੇ ਵੱਡਾ ਧੰਨਵਾਦ।
ਹੈਲੋ, ਸਾਡੇ ਹਰਵਿੰਦਰ ਸਿੰਘ ਜੀ ਵਿਰਕ ਭਲਵਾਨ ਦੱਸ ਰਹੇ ਨੇ ਵੀ ਅਠਾਈ ਫਰਵਰੀ ਨੂੰ ਮੰਨਣ ਹਾਣੇ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਦਸ ਅਤੇ ਗਿਆਰਾਂ ਮਾਰਚ ਕੁਸ਼ਤੀਆਂ ਹੋਣਗੀਆਂ ਮਨਨਹਾਣਾ ਦੇ ਵਿੱਚ ਆਲ ਇੰਡੀਆ, ਜਿੱਥੇ ਮਹਾਭਾਰਤ ਕੇਸਰੀ ਰੁਸਤਮੇ ਹਿੰਦ ਦੇ ਲਈ ਵੱਡੇ ਵੱਡੇ ਪਹਿਲਵਾਨ ਆਉਣਗੇ।
ਆ ਯਾਰ ਹੋਵੇ ਤੇ ਯਾਦੇ ਵਰਗਾ ਹੋਵੇ, ਪਿਆਰ ਹੋਵੇ ਤੇ ਹਰਪ੍ਰੀਤ ਬਾਈ ਯਾਦੇ ਵਰਗਾ ਹੋਵੇ। ਯਾਦੇ ਆਈ ਆਉਂਦਾ ਵਸਦਾ ਰਿਹਾ ਨੌਜਵਾਨ, ਤੇਰਾ ਬਹੁਤ ਵੱਡਾ ਸਤਿਕਾਰ ਹੈ, ਜੋ ਕਹਿਤਾ ਵੀਰਾਂ ਨੇ ਕਰਕੇ ਦਿਖਾਤਾ। ਅਰਸ਼, ਮੁਬਾਰਕਬਾਦ ਹੈ ਤੇਰੇ ਲਈ। ਨੌਜਵਾਨਾਂ ਅੱਜ ਦੇ ਵੱਡੇ ਮਨ ਮੱਖਣ ਸੰਧੂ ਨੂੰ ਵੀ ਮੁਬਾਰਕਬਾਦ ਹੈ, ਸਾਰੀ ਟੀਮ ਨੂੰ ਤੇ ਅੱਜ ਸਾਰੇ ਪਰਿਵਾਰ ਸਾਡੇ ਨੂੰ ਮੁਬਾਰਕਾਂ ਨੇ। ਆ ਜਿਹੜੀ ਵੱਡੀ ਗੱਡੀ ਹੈ ਥਾਰ ਰੌਕਸ, ਵੱਡੇ ਪੱਧਰ ਤੇ ਕੁਲਦੀਪ ਰੋਪੜ ਜੀ ਤੁਹਾਡਾ ਸਤਿਕਾਰ ਕਰਦੇ ਆ। ਆ ਤੁਸੀਂ ਸਾਨੂੰ ਦਿਨਾਂ 'ਚ ਹੀ ਲੈ ਕੇ ਦੇਤੀ ਹੈ, ਨਹੀਂ ਸੱਤ ਮਹੀਨੇ ਬੁਕਿੰਗ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।